ਨਾ ਕਰ ਯਾਰ ਫਿਰ।
ਓ ਚੱਲ, ਧੱਕਾ ਨਾ ਕਰ। ਮੇਰੇ ਹੱਥ ਲਾਉਣ ਦੀ ਲੋੜ ਨਹੀਂ।
ਮੋਬਾਈਲ ਲੈ ਕੇ ਬੰਦਾ ਲੈ ਜਾਓ ਤੁਸੀਂ।
ਬਿੱਟੂ ਨੂੰ ਫੋਨ ਕਰੀ।
ਬਿੱਟੂ ਨੂੰ, ਸਰਪੰਚ ਨੂੰ। ਬੁਲਾ ਲਾ ਬਿੱਟੂ, ਬੁਲਾ ਲਾ। ਹੱਥ ਛੱਡ ਦੋ। ਕੀ ਹੈ? ਕਿੱਧਰ ਹੀ ਨਹੀਂ ਜਾਂਦਾ।
ਇਹ ਦਿਮਾਗ ਖਰਾਬ ਹੈ ਇਹਦਾ।
ਮੇਰਾ ਦਿਮਾਗ ਖਰਾਬ ਕਰ ਦੋ ਹੈ। ਚੱਲ, ਕਿੱਧਰ ਹੀ ਨਹੀਂ ਜਾਂਦਾ। ਛੱਡ ਬਿੱਟੂ ਬੁਲਾਓ। ਨਹੀਂ ਹੈ ਕਿਤੇ।
ਗੇਟ ਖੋਲੋ ਤੁਸੀਂ। ਉਹ ਗੇਟ ਖੋਲੋ, ਵੀਡੀਓ ਬਣਾਈ ਨਾ ਫੇਰ ਨਾ।
ਬਣਾਇਆ ਸੀ, ਵੇਖ ਲਓ, ਲੇਡੀਜ਼ ਦੀ ਧੱਕੇ ਨਾਲ।
ਤੁਸੀਂ ਮਾਰੀ ਨਾ ਧੱਕਾ, ਅਸੀਂ ਨਹੀਂ ਮਾਰੀ ਨਾ, ਵੀਡੀਓ ਬਣੀ ਇਹਦੇ ਇੱਥੇ।
ਨਹੀਂ, ਗੱਲ
ਬੰਦੇ ਹੀ ਫੜੇ ਹੋਏ ਆ ਜਦੋਂ।
ਸਰਪੰਚ ਨੂੰ ਫੋਨ।
ਬਾਂਡੀ ਵਾਲਾ ਵਿੱਚ ਉੱਥੇ ਕਹਿ ਰਹੇ ਨੇ ਪੁਲਿਸ ਮੁਕਾਬਲਾ ਹੋਇਆ, ਕੀ ਇਹ ਸੱਚ ਹੈ ਜੀ?
ਮੁਕਾਬਲਾ ਇੱਦਾਂ ਜੀ, ਸਾਡੇ ਮੁਲਾਜ਼ਮ ਉੱਥੇ ਗਏ ਸੀ, ਗਸ਼ਤ ਸੀਗੀ ਨਾਲ। ਅਸੀਂ ਐਨਡੀ ਦੇ ਮਾਮਲੇ 'ਚ, ਨਸ਼ਿਆਂ ਵਾਲੇ ਮਾਮਲਿਆਂ ਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰਦੇ ਹੁੰਦੇ ਹਾਂ।
ਜੀ ਜੀ।
ਇੱਕ ਉੱਥੇ ਕੋਈ ਰਾਜੂ ਨਾਮ ਦਾ ਮੁੰਡਾ ਸੀਗਾ ਤੇ ਉਹਦੇ ਜਦੋਂ ਉਹਨੂੰ ਮਤਲਬ ਕਹਿੰਦਾ ਵੀ ਉਹਨੂੰ ਚੈੱਕ ਕਰਨ ਲੱਗੇ ਤਾਂ ਉਹਦੇ ਪਰਿਵਾਰ ਵਾਲਿਆਂ ਨੇ ਤੇ ਹੋਰ ਉਹਨਾਂ ਦੇ ਸੰਗੀ ਸਾਥੀਆਂ ਨੇ, ਉਹਨਾਂ ਨੇ ਰਲ ਕੇ ਸਾਡੇ ਮੁਲਾਜ਼ਮਾਂ ਦੇ ਕੋਲੋਂ ਉਸ ਬੰਦੇ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਕੀਤੀ, ਮਾਰਕੁੱਟ ਕੀਤੀ। ਫਿਰ ਮੈਨੂੰ ਇਤਲਾਹ ਮਿਲੀ, ਮੈਂ ਮੌਕੇ ਤੇ ਗਿਆ ਤੇ ਇਹਨਾਂ ਨੂੰ ਹੁਣ ਅਸੀਂ ਐਮਐਲਆਰ ਜਾਰੀ ਕਰਵਾਈ ਹੈ।
ਜੀ।
ਤਾਂ ਅਗਲੀ ਜੋ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਸਰ, ਕਿੰਨੇ ਆਪਣੇ ਮੁਲਾਜ਼ਮਾਂ ਦੇ ਮਤਲਬ ਸੱਟਾਂ ਵੱਜੀਆਂ ਨੇ ਸਰ?
ਤਿੰਨ ਮੁਲਾਜ਼ਮ।
ਜ਼ਿਆਦਾ ਗਹਿਰੀ ਸੱਟ ਤਾਂ ਨਹੀਂ ਸਰ ਕੋਈ?
ਨਹੀਂ, ਠੀਕ ਨੇ ਵੈਸੇ, ਪਰ ਵਰਦੀਆਂ ਵਰਦੀਆਂ ਨਾਲ ਮਤਲਬ ਕਹਿੰਦਾ ਉਹਨਾਂ ਨੇ ਕੁਛ ਇਹ ਨਹੀਂ ਦੇਖਿਆ, ਮਤਲਬ ਕਿ ਗਲਤ ਐਕਸ਼ਨ ਕੀਤਾ ਉਹਨਾਂ ਨੇ।
ਜੀ, ਹੋਰ ਵੀ ਕੋਈ ਪਿੰਡ ਵਾਸੀ ਸੀ ਨਾਲ ਕੋਈ ਉਹ ਘਰ?
ਪਿੰਡ ਵਾਸੀ ਹੈਗੇ ਸੀ, ਉਹ ਦੇਖਾਂਗੇ ਜੀ, ਵੀਡੀਓ ਵਗੈਰਾ ਹੈਗੀ ਆ ਜਿਹੜੇ ਜਿਹੜੇ ਲੋੜੀਂਦੇ ਹੋਏ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਜੀ।
ਨਾ ਕਰ ਯਾਰ ਫਿਰ।
ਓ ਚੱਲ, ਧੱਕਾ ਨਾ ਕਰ। ਮੇਰੇ ਹੱਥ ਲਾਉਣ ਦੀ ਲੋੜ ਨਹੀਂ।
ਮੋਬਾਈਲ ਲੈ ਕੇ ਬੰਦਾ ਲੈ ਜਾਓ ਤੁਸੀਂ।
ਬਿੱਟੂ ਨੂੰ ਫੋਨ ਕਰੀ।
ਬਿੱਟੂ ਨੂੰ, ਸਰਪੰਚ ਨੂੰ। ਬੁਲਾ ਲਾ ਬਿੱਟੂ, ਬੁਲਾ ਲਾ। ਹੱਥ ਛੱਡ ਦੋ। ਕੀ ਹੈ? ਕਿੱਧਰ ਹੀ ਨਹੀਂ ਜਾਂਦਾ।
ਇਹ ਦਿਮਾਗ ਖਰਾਬ ਹੈ ਇਹਦਾ।
ਮੇਰਾ ਦਿਮਾਗ ਖਰਾਬ ਕਰ ਦੋ ਹੈ। ਚੱਲ, ਕਿੱਧਰ ਹੀ ਨਹੀਂ ਜਾਂਦਾ। ਛੱਡ ਬਿੱਟੂ ਬੁਲਾਓ। ਨਹੀਂ ਹੈ ਕਿਤੇ।
ਗੇਟ ਖੋਲੋ ਤੁਸੀਂ। ਉਹ ਗੇਟ ਖੋਲੋ, ਵੀਡੀਓ ਬਣਾਈ ਨਾ ਫੇਰ ਨਾ।
ਬਣਾਇਆ ਸੀ, ਵੇਖ ਲਓ, ਲੇਡੀਜ਼ ਦੀ ਧੱਕੇ ਨਾਲ।
ਤੁਸੀਂ ਮਾਰੀ ਨਾ ਧੱਕਾ, ਅਸੀਂ ਨਹੀਂ ਮਾਰੀ ਨਾ, ਵੀਡੀਓ ਬਣੀ ਇਹਦੇ ਇੱਥੇ।
ਨਹੀਂ, ਗੱਲ
ਬੰਦੇ ਹੀ ਫੜੇ ਹੋਏ ਆ ਜਦੋਂ।
ਸਰਪੰਚ ਨੂੰ ਫੋਨ।
ਬਾਂਡੀ ਵਾਲਾ ਵਿੱਚ ਉੱਥੇ ਕਹਿ ਰਹੇ ਨੇ ਪੁਲਿਸ ਮੁਕਾਬਲਾ ਹੋਇਆ, ਕੀ ਇਹ ਸੱਚ ਹੈ ਜੀ?
ਮੁਕਾਬਲਾ ਇੱਦਾਂ ਜੀ, ਸਾਡੇ ਮੁਲਾਜ਼ਮ ਉੱਥੇ ਗਏ ਸੀ, ਗਸ਼ਤ ਸੀਗੀ ਨਾਲ। ਅਸੀਂ ਐਨਡੀ ਦੇ ਮਾਮਲੇ 'ਚ, ਨਸ਼ਿਆਂ ਵਾਲੇ ਮਾਮਲਿਆਂ ਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰਦੇ ਹੁੰਦੇ ਹਾਂ।
ਜੀ ਜੀ।
ਇੱਕ ਉੱਥੇ ਕੋਈ ਰਾਜੂ ਨਾਮ ਦਾ ਮੁੰਡਾ ਸੀਗਾ ਤੇ ਉਹਦੇ ਜਦੋਂ ਉਹਨੂੰ ਮਤਲਬ ਕਹਿੰਦਾ ਵੀ ਉਹਨੂੰ ਚੈੱਕ ਕਰਨ ਲੱਗੇ ਤਾਂ ਉਹਦੇ ਪਰਿਵਾਰ ਵਾਲਿਆਂ ਨੇ ਤੇ ਹੋਰ ਉਹਨਾਂ ਦੇ ਸੰਗੀ ਸਾਥੀਆਂ ਨੇ, ਉਹਨਾਂ ਨੇ ਰਲ ਕੇ ਸਾਡੇ ਮੁਲਾਜ਼ਮਾਂ ਦੇ ਕੋਲੋਂ ਉਸ ਬੰਦੇ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਕੀਤੀ, ਮਾਰਕੁੱਟ ਕੀਤੀ। ਫਿਰ ਮੈਨੂੰ ਇਤਲਾਹ ਮਿਲੀ, ਮੈਂ ਮੌਕੇ 'ਤੇ ਗਿਆ ਤੇ ਇਹਨਾਂ ਨੂੰ ਹੁਣ ਅਸੀਂ ਐਮ ਐਲ ਆਰ ਜਾਰੀ ਕਰਵਾਈ ਹੈ, ਤਾਂ ਅਗਲੀ ਜੋ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਜੀ। ਜੀ।
ਸਰ, ਕਿੰਨੇ ਆਪਣੇ ਮੁਲਾਜ਼ਮਾਂ ਦੇ ਮਤਲਬ ਸੱਟਾਂ ਵੱਜੀਆਂ ਨੇ ਸਰ?
ਤਿੰਨ ਮੁਲਾਜ਼ਮ।
ਜ਼ਿਆਦਾ ਗਹਿਰੀ ਸੱਟ ਤਾਂ ਨਹੀਂ ਸਰ ਕੋਈ?
ਨਹੀਂ, ਠੀਕ ਨੇ ਵੈਸੇ, ਪਰ ਵਰਦੀਆਂ ਵਰਦੀਆਂ ਨਾਲ ਮਤਲਬ ਕਹਿੰਦਾ ਉਹਨਾਂ ਨੇ ਕੁਛ ਇਹ ਨਹੀਂ ਦੇਖਿਆ, ਮਤਲਬ ਕਿ ਗਲਤ ਐਕਸ਼ਨ ਕੀਤਾ ਉਹਨਾਂ।
ਜੀ, ਹੋਰ ਵੀ ਕੋਈ ਪਿੰਡ ਵਾਸੀ ਸੀ ਨਾਲ ਕੋਈ? ਉਹ ਘਰ ਘਰ ਦੇ?
ਪਿੰਡ ਵਾਸੀ ਹੈਗੇ ਸੀ, ਉਹ ਦੇਖਾਂਗੇ ਜੀ, ਵੀਡੀਓ ਵਗੈਰਾ ਹੈਗੀ ਆ, ਤੇ ਜਿਹੜੇ ਜਿਹੜੇ ਲੋੜੀਂਦੇ ਹੋਏ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਜੀ।